ਕੀ ਹਾਲ ਚਾਲ ਨੇ? ਲਓ ਬਾਈ, ਕਬੂਤਰਾਂ ਨੂੰ ਪਾਉਣ ਲੱਗਿਆਂ ਦਾਣੇ, ਹੋ ਗਿਆ ਟਾਈਮ। ਤੇ ਲਓ ਤੁਹਾਨੂੰ ਪਹਿਲਾਂ ਦਿਖਾਈਏ ਬੱਚੇ। ਕਬੂਤਰ ਕਰਤੇ ਇਧਰ ਦਸੇ ਪਰ ਸਾਫ ਨੇ। ਲੈ ਬਈ, ਆ ਦਸੇ ਪਰ ਸਾਫ ਨੇ ਆਪਣੇ ਜਾਨਵਰ, ਤੁਹਾਨੂੰ ਕਰਾਈਏ ਸ਼ੌਂਕ ਮਿੱਤਰੋ। ਇਹ ਛੱਡਣੇ ਆ 2026 ਚ। ਕੀ ਰਿਜ਼ਲਟ, ਕੀ ਰੰਗ, ਕੀ ਮੌਕਾ, ਕੀ ਸਮਾਂ, ਕੀ ਲੇਖ, ਕੀ ਜਿੱਤ, ਕੀ ਇਤਿਹਾਸ ਸਿਰਜਣਾ, ਇਹਨਾਂ ਨੇ ਦੱਸਣਾ। ਸਾਡਾ ਬੰਦਾ ਬਾਈ ਰੋੜੀ ਕੁੱਟਣ ਲੱਗ ਗਿਆ। ਰੋੜੀ ਕਬੂਤਰਾਂ ਨੂੰ ਬਹੁਤ ਚੰਗੀ ਆ, ਪਾਉਣੀ ਚਾਹੀਦੀ ਆ ਬਾਈ ਯਾਰ। ਕਬੂਤਰ ਖੁਸ਼ ਹੋ ਕੇ ਖਾਂਦੇ ਆ ਰੋੜੀ, ਹਨਾ ਜੱਗੀ? ਹੁਣ ਦੋ ਬਹਿ ਗਏ ਬਾਈ ਆਪਣੇ, ਉਹ ਰਹਿ ਗਏ ਇੱਕ ਤਾਂ, ਦੋ ਰਹਿ ਗਏ ਹਨਾ, ਦੋ ਰਹਿ ਗਏ ਬਾਈ। ਚਾਰ ਛੱਡੇ ਸੀ, ਦੋ ਬਿਠਾ ਲਏ। ਟਾਈਮ ਹੋ ਚੁੱਕਿਆ ਤੇ 4 ਵੱਜ ਗਏ ਨੇ ਮਿੱਤਰੋ। ਆ ਆਉਂਦੀ ਆ ਬੁੱਕਦੀ ਚਿਟਲੀ, ਇਹ ਆ ਆਪਣੀ ਚਿਤਲੀ ਦੀ ਪੱਠੀ। ਬਹੁਤ ਚੰਗਾ ਉੱਡਦੀ ਆ ਬਈ ਪੱਠੀ ਇਹ। ਹੈਂ, ਦੇਖੋ ਬਈ, ਉਹ ਪਿਆਰ ਨਾਲ ਯਾਰ ਆਪਾਂ ਜਾਨਵਰਾਂ ਨੂੰ ਰੱਖਦੇ ਆ, ਉਨਾ ਹੀ ਪਿਆਰ ਕਰਦੇ ਨੇ ਇਹ ਵੀ ਆਪਣਾ। ਦੇਖੋ ਰੋੜੀ ਖਾਣ ਲੱਗਦੇ ਆ, ਦੇਖੋ ਖੁਸ਼ ਹੋ ਕੇ ਰੋੜੀ ਖਾਂਦੇ ਆ, ਪੂਰੀ ਵਧੀਆ ਰੀਝ ਨਾਲ ਰੋੜੀ ਖਾਂਦੇ ਆ। ਰੋੜੀ ਚੰਗੀ ਆ ਹਾਜ਼ਮਾ ਹੋਜਮੇ ਲਈ, ਸਰਦੀਆਂ 'ਚ ਭੁੱਖ ਭੱਖ ਲਾਉਂਦੀ ਆ ਵਧੀਆ ਕਬੂਤਰਾਂ ਨੂੰ। ਰੋੜੀ ਦੇ ਵਿੱਚ ਨਾ ਜੱਗੀ ਜੇ ਕਾਲਾ ਨੂਣ ਪੈ ਜੇ ਥੋੜਾ ਜਿਹਾ।
ਉਹ ਕਰਨਾ ਮੈਂ ਕੰਮ ਯਾਰ ਮੇਰਾ।
ਉਹ ਆਟਾ ਜਿਹਾ ਗੁੰਨਣਾ ਪਊ, ਰੋੜੀ ਕੁੱਟ ਕੇ ਬਣਾਉਣਾ ਪਊ ਉਹ।
ਗਾਜੀ ਪਾਉਣੀ ਆ ਇਹ।
ਗਾਜੀ ਗੁਜੀ ਪਾ ਕੇ, ਹਾਂ, ਜੇ ਗਾਜੀ ਗੁਜੀ ਪਾ ਕੇ ਉਹ ਬਣਾਇਆ ਹੋਵੇ ਨਾ, ਉਹਦੇ ਨਾਲ ਬੜੀ ਵਧੀਆ ਗੱਲ ਬਣ ਜਾਣੀ ਫਿਰ।
ਇਹ ਕਰਨਾ ਜੁਗਾੜ ਉੱਤੇ।
ਕਿਉਂ, ਆਂਡੇ ਕੱਚੇ ਨੇ?
ਪਲ ਗਏ।
ਹੈਂ?
ਪਲ ਗਏ।
ਲੈ ਬਈ, ਉਹ ਆਂਡੇ ਪਲ ਗਏ। ਕਿਹੜੇ ਜੋੜੇ ਦੇ ਪਲੇ ਨੇ ਇਹ?
ਕਿਹੜਾ ਰਾਜਨ ਵਾਲਾ ਕਬੂਤਰ ਬਾਬਲੀ ਨੇ ਦਿੱਤਾ ਸੀ ਰਾਏਪੁਰ ਵਾਲੇ ਨੇ।
ਪਹਿਲੇ ਹੀ ਬੱਚੇ ਸੀ ਉਹਦੇ?
ਇੱਕ ਹੀ ਕੱਢਿਆ, ਇੱਕ ਪਲ ਗਿਆ, ਇੱਕ ਕੱਲ ਬੀਬੀ ਵਾਲੇ ਕਬੂਤਰ ਦੇ ਪਲ ਗਏ।
ਲੈ ਬਈ, ਰਾਜਨ ਵਾਲੇ ਦੇ ਬੱਚੇ ਕਬੂਤਰ ਦੇ ਆਂਡੇ ਪਲ ਗਿਆ। ਬੱਚੇ ਨੇ ਬਈ ਆਪਣੇ ਸਾਲੇ ਕਾਂ ਡੋਡੇ ਜੇ ਕਹੇ ਜਿਹੇ ਹੋਏ ਪਏ ਨੇ ਹਨਾ ਓਏ।
ਬਿਮਾਰ ਹੋ ਗਏ
ਸਾਰੇ ਬੱਚੇ ਹੀ ਨਾ, ਜ਼ੁਕਾਮ ਜਿਹਾ ਇਹਨਾਂ ਨੂੰ ਸਾਰਿਆਂ ਨੂੰ।
ਖਾਲੀ ਆ ਗਈ ਸਾਰਿਆਂ ਨੂੰ।
ਜ਼ੁਕਾਮ ਆ। ਯਮਦੂਤ ਬੈਠਾ, ਇਹਨੂੰ ਦੁਨੀਆ ਯਮਦੂਤ ਕਹਿੰਦੀ ਆ, ਛਤਰੀ ਵਾਲਾ ਆਪਣਾ ਇਹ। ਲੈ ਬਈ, ਮੁੰਡਾ ਕਰਾਉਣ ਲੱਗ ਗਿਆ ਡਾਈਆਂ ਦੇ ਲਫੀਰੇ, ਕਰਾ ਦੇ ਡਾਈ ਫਿਰ। ਜਾਊਗਾ ਛਤਰੀ ਤੇ ਭੇਜ ਦੇ ਸਾਰੇ। ਜਾਣਗੇ, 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 ਜਾਣਗੇ। ਚੱਲ ਅਗਲਾ ਵੀ ਜਾਂਦੇ ਆ। ਉਹ ਲਾਗੇ ਬਸ ਐਂ ਤਾਂ ਡਰ ਜੇ ਹੋ ਗਏ ਹੁਣ।
ਹਾਂ, ਲੱਗ ਜਾਣਗੇ ਉੱਧਰ।
ਲੱਗ ਗਏ, ਲੱਗ ਗਏ, ਲੱਗ ਗਏ। ਛਤਰੀਆਂ ਤੇ ਤਾਂ ਜਾਣ ਲੱਗ ਗਏ ਹੁਣ।
ਲੱਗ ਜਾਣਗੇ 10-12।
ਇਹ ਉਲਝ ਗਿਆ, ਉਲਝ ਗਿਆ, ਉਲਝ ਗਿਆ, ਉਲਝ ਗਿਆ ਬਾਗੀ।
ਸਾਰੇ ਉਹੀ ਕਈ ਵਾਰ ਇੱਧਰ ਉੱਧਰ ਆ ਜਾਂਦੇ ਨੇ।
ਚੱਲ ਚੱਲ ਚੱਲ, ਲੱਗ ਗਏ ਹਨਾ ਊਂ ਤਾਂ ਛਤਰੀ। ਜ਼ੁਕਾਮ ਅੱਖਾਂ ਜਿਹੀ ਵਾਲੇ ਨੇ ਥੋੜੇ ਜਿਹੇ ਖਰਾਬ ਜਿਹੇ ਕਰਤੇ, ਉਹਨਾਂ ਨੇ ਕਰਕੇ ਮਾਜੂ ਜਿਹੇ ਰਹਿ ਗਏ ਥੋੜੇ। ਗੋਲੇ ਨੇ ਮਾਰਤੀ ਸੀ ਗੁੱਸ। ਮੈਂ ਤੁਹਾਨੂੰ ਕਰਾਈਏ ਸ਼ੌਂਕ ਬੱਚਿਆਂ ਦੇ।
ਦੱਸ ਫਿਰ ਲਖਵੀਰੇ, ਕਿਹੜੇ ਤੇ ਮਾਣ ਆ ਇਹਨਾਂ ਚ? ਫਿਰ ਬਾਈਆਂ ਨਾਲ ਕਰਾਈਏ ਸ਼ੌਂਕ।
ਮੀਂਹ ਵਾਲੇ ਤੇ।
ਦਿਖਾ ਫਿਰ, ਮੀਂਹ ਵਾਲੇ ਦਾ ਇਤਿਹਾਸ ਦੱਸਾਂਗੇ ਨਾਲੇ।
ਆ ਦੇ ਮੀਂਹ ਵਾਲਾ ਹੈਗਾ ਉਹ ਜਿਹਾ ਨਾ।
ਚੱਕ ਮਾੜਾ ਜਿਹਾ ਇਹਨੂੰ। ਇਹ ਬੱਚਾ ਬਈ ਚੱਕੀ ਮਾੜਾ ਮੀਂਹ ਵਾਲਾ ਬੱਚਾ। ਜਿਹੜੇ ਆਪਣੇ ਨਾਲ ਭਰਾ ਪੁਰਾਣੇ ਜੁੜੇ ਨੇ ਇੰਸਟਾਗ੍ਰਾਮ ਤੇ, ਤੇ ਜਿਹੜੇ ਜਾਂ ਵੈਸੇ ਆਪਾਂ ਨੂੰ ਬਾਜ਼ੀਆਂ ਦੇ ਤੌਰ ਤੇ ਜਾਂ ਜਾਣਦੇ ਨੇ, ਇਹਦਾ ਨਾ ਜਿਹੜਾ ਪਹਿਲਾ ਇਹ ਝੋਲੀ ਦਾ ਮਤਲਬ ਇਹਦਾ ਭਰਾ ਸੀ, ਉਹ ਅਸੀਂ ਬਾਜੀ ਛੱਡਤਾ, ਨਿਹਾਲੂ ਵਾਲ ਛੱਡਿਆ ਸੀ ਉਹਦਾ ਜਿੱਥੇ ਨਾਂ ਪਿਆ ਸੀ ਮੀਂਹ ਵਾਲਾ, ਹਨਾ?
5 ਵਜੇ ਹੜਤਾ ਦੀ ਉਹ।
ਪੰਜ ਬਾਜ਼ੀਆਂ ਛੱਡਿਆ ਸੀ ਉਹ, ਨਿਹਾਲੂ ਵਾਲਾ ਹੀ ਛੱਡਤਾ ਬਾਈ। ਉੱਥੇ ਮੀਂਹ ਆ ਗਿਆ, ਮੀਂਹ 'ਚ ਕਬੂਤਰ ਡਿੱਗ ਡੁੱਗ ਪਿਆ, ਵਾਲਾ ਬਾਜ਼ੀਆਂ ਮਾਰਦਾ ਫਿਰੇ।
ਡਿੱਗਿਆ ਨਹੀਂ ਸੀ।
ਨਹੀਂ, ਮੀਂਹ 'ਚ ਡਿੱਗ ਪਏ ਸੀ ਕਬੂਤਰ, ਮਤਲਬ ਮੀਂਹ 'ਚ ਮੰਦੇ ਜਿਹੇ ਹੋ ਗਏ ਸੀ। ਉਹ ਬਾਜ਼ੀਆਂ ਮਾਰਦਾ ਸੀ ਆਪਣੇ ਵਾਲਾ।
ਇੱਕ ਨੇੜੇ 5 ਵਜੇ ਹੱਡਿਆ, 5 ਵਜੇ ਤੇ ਮੀਂਹ ਆਇਆ।
ਹਾਂ, ਤੇ ਉਹ ਭਾਈ ਜੋ ਫਿਰ ਮੈਂ ਕਿਹਾ ਤੁਹਾਡਾ ਮੀਂਹ ਜਿਹੇ ਵਾਲਾ ਹੀ ਆ, ਮੈਂ ਕਿਹਾ ਮੀਂਹ 'ਚ ਖੁਸ਼ ਹੁੰਦਾ। ਉਹ ਅਸੀਂ ਹੋਰ ਬਾਜੀ ਛੱਡਤਾ, ਪੂਰਾ ਵਧੀਆ ਦਿਨ ਲੱਗਿਆ। ਜਦੋਂ ਉਹ ਲਿਜਾ ਕੇ ਛੱਡਿਆ, ਉੱਥੇ ਮੀਂਹ ਆ ਗਿਆ ਤੇ ਉੱਥੇ ਵੀ ਜਿੱਤਿਆ।
ਉਧਰ ਵੀ ਜਿੱਤ ਗਿਆ।
ਪਰ ਤੀਜੀ ਤੇ ਵੀ ਮੀਂਹ ਆਇਆ, ਚੌਥੀ ਤੇ ਵੀ ਮੀਂਹ ਆਇਆ, ਪੰਜਵੀਂ ਤੇ ਮਰਿਆ ਸੀ ਨਾ ਉਹ। ਪੰਜਵੀਂ ਬਾਜੀ ਤੇ ਉਹ ਮਰ ਗਿਆ ਸੀ, ਹਰ ਗਿਆ ਸੀ ਨਾਲੇ। ਹਰਨ ਤੋਂ ਬਾਅਦ ਮਤਲਬ ਹਰਨ ਦਾ ਕਾਰਨ ਹੀ ਮਤਲਬ ਇਹ ਬਣ ਗਿਆ ਸੀ ਵੀ ਕੰਧ 'ਚ ਵੱਜ ਕੇ ਮਰ ਗਿਆ ਸੀ, ਹਨਾ, ਚੁਬਾਰੇ 'ਚ, ਸੌਰੀ, ਹਨਾ।
ਹਵਾ ਹਨੇਰੀ ਆ ਗਈ ਸੀ।
ਹਾਂ, ਮੀਂਹ ਦੇ ਨਾਲ ਹਨੇਰੀ ਆ ਗਈ, ਚੁਬਾਰੇ 'ਚ ਵੱਜਿਆ ਸੀ ਨਾ, ਦਰਖਤ 'ਚ ਵੱਜਿਆ ਸੀ ਤੇ ਉੱਥੇ ਮਰ ਗਿਆ ਸੀ।
ਦਰਖਤ ਤੇ, ਦਰਖਤ 'ਚ ਵੱਜਿਆ।
ਉਹਦਾ ਨਾਂ ਸੀ ਮੀਂਹ ਵਾਲਾ ਤੇ ਉਹ ਮਤਲਬ ਬਹੁਤ ਚੰਗਾ ਉੱਡਿਆ ਜਾਨਵਰ। ਉਹ ਚਾਰ ਬਾਜ਼ੀਆਂ ਜੇਤੂ ਜਰਨੈਲ ਹੋਇਆ, ਪੰਜਵੀਂ ਤੋਂ ਸ਼ਹੀਦੀ ਦੇ ਗਿਆ ਵਿਚਾਰਾ। ਤੇ ਇਹ ਉਹੀ ਬਲੱਡ ਲਾਈਨ ਆ, ਇਹ ਉਹੀ ਬਲੱਡ ਲਾਈਨ, ਇਹਦੇ ਆਪਾਂ ਨੂੰ ਮਾਣ ਪੂਰਾ ਗਾ। ਕਿਆ ਬਾਤ ਹੈ ਬਈ। ਆਜੋ ਤੁਹਾਨੂੰ ਦੂਜੇ ਕਬੂਤਰਾਂ ਦਾ ਸ਼ੌਂਕ ਕਰਾਈਏ। ਤਾਰੋ ਤਾਰੋ ਬਈ, ਲੈ ਖੁੱਡੇ 'ਚ ਤਾੜ ਦਈਏ ਜਾਨਵਰ, ਤੁਹਾਨੂੰ ਦਿਖਾਈਏ ਵੀ ਅਸੀਂ ਐਡੀ ਵੱਡੀ ਢਾਂਗੀ 'ਚ ਕਿਵੇਂ ਵਾੜਦੇ ਖੁੱਡੇ 'ਚ।
ਖੋਲ ਦੇ ਇੱਕ ਮਿੰਟ। ਕੀ ਹੋ ਗਿਆ?
ਓਹੋ, ਕੀ ਹੋ ਗਿਆ?
ਐਕਸੀਡੈਂਟ ਹੋ ਗਿਆ ਵੀ, ਵੱਜ ਗਈ ਲੱਤ।
ਬੱਕਰੀਆਂ ਨੇ ਛਾਲਾਂ ਫਾਲਾਂ ਮਾਰਤੀਆਂ ਸੀ। ਦੇਖੋ ਬਈ ਕਿਵੇਂ ਲਾ ਵਾੜਾਂ ਇਹ, ਵੇਖੋ ਐਨ ਸਿੱਧਾ ਡੋਲੀ 'ਚ ਵਗ ਜਾਂਦੇ ਨੇ ਬੱਚੇ। ਓਹੇ ਉੱਡ ਗਏ, ਚੱਲ ਕੋਈ ਨਾ, ਆਓ ਫਿਰਦਾ, ਆ ਜਾਓ। ਦੇਖੋ ਤੁਹਾਨੂੰ ਦਿਖਾਉਣਾ ਸ਼ੌਂਕ ਬਈ ਆਪਣਾ ਬੱਕਰੀ ਫਾਰਮ ਦੇਖੋ। ਇਹ ਸ਼ੌਂਕ ਮਿੱਤਰੋ, ਇਹ ਆ ਰਾਜਨ ਬਲੱਡ ਲਾਈਨ ਆ, ਬਾਬਾ ਧੰਨੇ ਵਾਲੀ ਆ ਬਈ। ਇਹ ਉਹ ਕਬੂਤਰੀ ਹੈ ਜਿਹੜੀ ਡਬਲ ਸ਼ੇਡ ਨਹੀਂ ਯਾਰ, ਲੋਕ ਕਹਿੰਦੇ ਨੇ ਸਾਡੇ ਡਬਲ ਰੰਗ ਆਉਂਦਾ, ਉਹ ਚੀਜ਼ਾਂ ਨੇ ਇਹ। ਤੇ ਕਰੋ ਆਪਣੇ ਵੱਡੇ ਜਾਨਵਰਾਂ ਦੇ ਸ਼ੌਂਕ, ਜੋੜੇ ਹਲੇ ਵੀ ਆਪਣੇ ਲਾਏ ਵੇ ਨੇ। ਆਹ ਸ਼ਿਕਰੀ ਦੀ ਪੱਠੀ ਆ ਬਈ। ਆਹ ਆਪਣਾ ਬੋਬੀ ਦਾ ਸ਼ੌਂਕ ਆ ਬਈ। ਆਹ ਖੱਟੀਆਂ ਦਾ ਚਿੱਟੀਆਂ ਦਾ ਆਪਣਾ ਵੱਡਾ, ਤੇ ਆਹ ਬਿੰਦਰ ਬੂਲੇ ਵਾਲਾ ਚੋਂ। ਆਹ ਸ਼ਿਕਰੀ ਦੇ ਪੱਠੇ ਕੀ ਪਹਿਲੀ ਵਾਰ ਕਢਾਏ ਨੇ ਆਪਾਂ, ਦੇਖਦੇ ਇਹਦਾ ਕੀ ਰਿਜ਼ਲਟ ਆਊ। ਕਰੋ ਵੱਡਿਆਂ ਦੇ ਸ਼ੌਂਕ। ਕਬੂਤਰੀਆਂ ਚੱਕਣੀਆਂ ਨੇ, ਗੱਭਰੂ ਕਹਿੰਦਾ ਚੱਕ ਫਿਰ, ਕਿਹੜੀ ਕਿਹੜੀ ਚੱਕਣੀਆਂ ਨੇ।
ਆ ਵੀ ਅੰਡੇ ਖਰਾਬ ਨੇ।
ਲੈ ਇਹ ਵੀ ਖਰਾਬ ਹੋ ਗਿਆ ਓਏ।
ਜਮਾ ਦੇ।
ਹੈਗੇ ਆ ਯਾਰ।
ਐ ਪਲ ਗਏ, ਦਿਨ ਵਾਲੇ ਹੋ ਗਏ।
ਹੈਂ, ਇੱਕ ਪਾਸੇ ਹੀ
ਇਹ ਬਾਅਦ ਚ ਧਰੇ ਨੇ ਇਹਦੇ ਲਈ, ਪਹਿਲਾਂ ਧਰ ਜਾਂਦੇ ਫਿਰ ਤਾਂ ਕੱਢ ਲੈਂਦੇ ਬੱਚੇ।
ਆ ਵੀ ਅੰਡੇ ਖਰਾਬ ਆ।
ਕਿਹੜੇ?
ਜਿਹੜੇ ਉਹ ਪੂਰੀ ਵਾਲੇ ਧਰੇ ਸੀ ਉਹਦੇ
ਆ ਸੀ ਬਿੰਦਰ ਪੁੱਲੇ ਵਾਲਾ ਬਈ
ਕਿਹੜੇ ਪੂਰੀ ਵਾਲੇ?
ਛੱਡ ਗਈ ਉਹ
ਰੱਤਾ
ਕਿਹੜੀ
5200 ਵਾਲੇ ਥੱਲੇ ਧਰੇ ਸੀ ਯਾਰ ਇਹਦੇ, 5200 ਵਾਲੇ ਥੱਲੇ।
ਹੈ?
5200 ਵਾਲੇ ਦੇ ਥੱਲੇ ਸੀ।
ਛੱਡ ਗਏ ਬੱਚੇ ਬਣੇ ਨਹੀਂ
ਹਾਂ, ਪਾਣੀ ਆ ਸਹੀ ਐ ਤਾਂ ਐ ਜੇ ਖਰਾਬ ਹੋਣ ਲੱਗੇ ਬੱਚੇ ਨਹੀਂ ਗੇ ਨਾੜਾ ਹੁੰਦੀਆਂ ਬੱਚੇ ਨੂੰ ਛੱਡ ਦੇ ਇੱਧਰ।
ਹੂੰ,
ਲੈ ਫੜ, ਛੱਡੀ ਕਬੂਤਰੀ ਉਧਰ ਜਾ ਕੇ।
ਚੱਲ ਫੜ ਕਬੂਤਰੀਆਂ।
ਇਹ ਤਾਂ ਛੱਡਣਾ ਛੱਡਣਾ ਉਹ ਜਿਹੇ ਬੱਚੇ ਨੇ।
ਭੈਣ ਦੇ ਬੱਚੇ ਤਾਂ ਹੈਗੇ ਨੇ।
ਕੀ ਆ ਗਈ?
ਚੱਲ ਆਂਡੇ ਇੱਧਰ
ਲਾਈ ਨਹੀਂ ਬੱਚੇ ਜੋ ਲਿਆ ਵੀ ਵੀਰੇ ਕਰਾਂ ਫੜਾ ਦੇ। ਇਹ ਵੀ ਉੱਧਰ ਛੱਡਣੀ ਆ ਪੱਠੀ,
ਫੜ ਫੜੀ।
ਫੜ ਲਾ।
ਇਹ ਬਾਬਾ ਵਾਲੀ ਆ,
ਇਹ ਬਾਬਾ ਜੀ
ਇੱਧਰ ਫਿਰੀ ਜਾਣ ਦੇ।
ਇਹਦੇ ਹੁਣ ਆਂਡੇ ਬੱਚੇ ਦਾ ਸਰ ਠੰਡਾ ਯਾਰ, ਮੂਰੇ ਫੇਰ ਬੱਚੇ ਮਰੀ ਜਾਣਗੇ, ਫਾਇਦਾ ਕੀ ਆ? ਚੱਲ ਲੈ ਕੇ ਉਧਰ।
ਰਾਜਨ ਬਲੱਡ ਲਾਈਨ ਦੇ ਬੱਚੇ ਕਾਇ ਨਹੀਂ ਹੁਣ ਆਪਣੇ ਕੋਲੇ। ਇਹਦੇ ਅੰਡੇ ਇਹਦੇ ਹੈਗਾ ਕੋਈ?
ਇਹਦੇ ਅੰਡੇ ਹਿੱਟਨੇ ਆ, ਖਰਾਬ ਹੋ ਗਏ ਦੀ।
ਕੋਈ ਅੰਡਾ ਨਹੀਂ ਹੋਣੇ ਤਾਂ
ਇਹਦੇ ਵੀ ਖਰਾਬ ਹੋ ਗਏ।
ਇਹਦੇ ਹੀ ਸੀ ਉਹ, ਇਹਦੇ ਥੱਲੇ ਧਰੇ ਵੇ ਦੀ ਯਾਰ ਆ।
ਇਹਦਾ ਵੀ ਨਹੀਂ ਕੋਈ ਹੈਗਾ।
ਉਹ ਛੱਡ ਦੇ ਇਹਨੂੰ, ਬੈਠੇ ਰਹਿਣ ਦੇ ਕੋਈ ਨਾ ਡੋਲੀ ਜਾਣ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਸੜਤੀਆਂ ਕਬੂਤਰੀਆਂ ਚੱਕ ਲੀਆਂ, ਅੰਡੇ ਖਰਾਬ ਹੋ ਗਏ। ਜਾਨਵਰ ਦਾਣਾ ਪਾਣੀ ਛਕਦੇ ਆ।
ਪਾਣੀ ਕਿਹੜਾ ਭੈਣ ਚੋਦ ਚੱਕਦਾ ਤੂੰ? ਕਿੰਨਾ ਮਰਜ਼ੀ ਭੈਣ ਚੋਦ ਤੈਨੂੰ ਕਹਿ ਦੇ ਪਾਣੀ ਚੱਕਿਆ।
ਸਿਰ ਤੇ ਮਰੂਗਾ ਤੇਰੇ, ਤੜਕੇ ਦਾ ਧਰਿਆ ਅੱਜ।
ਫੇਰ ਤੇਰੇ ਤੋਂ।
ਭੌਂਕੀ ਨਾ ਰਹਿਣਾ ਕੁੱਤੇ ਨੂੰ।
ਹੋਰ ਬਈ ਸਭ ਦੇ ਜਾਨਵਰ ਠੀਕ ਠਾਕ ਨੇ, ਚੜ੍ਹਦੀ ਕਲਾ, ਠੰਡ ਤੋਂ ਬਚੇ ਨੇ। ਉਹ ਦੇਖ ਬੱਚੇ ਆ ਗਾ ਛੱਟਾ ਛੱਟਾ ਆ ਸੀ ਵੱਡਾ ਉਸਤਾਦ ਵਾਲਾ ਬਈ ਰਵੀ ਸੁਨਾਮ ਵਾਲਾ। ਇਹਨੇ ਰੱਤੇ ਜਿਹੇ ਦੇ ਬੱਚੇ ਹੋ ਗਏ ਹੁਣ ਮਖਿਆਲੇ ਜਿਹੇ ਦੇ ਡੱਬੇ ਦੇ, ਲਾਲ ਡੱਬੇ ਦੇ
ਵਧੀਆ ਚਿੱਟੇ।
ਚਿੱਟੇ ਕੱਢੇ ਨੇ ਹਲੇ ਨੇ। ਚਲ ਕੋਈ ਨਾ। ਹਾਂ ਬਈ ਸਾਡਾ ਸ਼ੌਂਕ ਆ ਮਾੜਾ ਮੋਟਾ ਜਿਹਾ ਬਸ। ਇੱਕ ਖੁੱਡਾ, ਦੋ ਖੁੱਡੇ ਇੱਧਰ ਆ, ਤਿੰਨ ਖੁੱਡੇ ਇੱਧਰ ਆ ਸਾਡੇ। ਨਿੱਕਾ ਮੋਟਾ ਜਿਹਾ ਸ਼ੌਂਕ ਕਰੀ ਜਾਂਦੇ ਆ ਭਰਾ।
ਹੋਰ ਦੱਸੋ ਬਈ। ਆ ਗਈ ਪੱਠੀ ਬੈਠਣ ਬਈ। ਹੁਣ ਟਾਈਮ ਸ਼ਾਮ ਦਾ ਹੋ ਚੁੱਕਿਆ ਗਾ, ਸੰਨੀਆਂ ਸੁੰਨੀਆਂ ਲੋਕਾਂ ਨੇ ਕਰਕੇ ਡੰਗਰ ਪਾਣੀ ਪੂਣੀ ਪਿਆਉਣ ਤੇ ਹੋਏ ਪਏ ਨੇ। ਕਣਕ ਧੋ ਕੇ ਸੁਕਾਈ ਪਈ ਆ।
ਆਪ ਤੇ ਆਈ ਨਹੀਂ ਲੱਗਦਾ ਮੈਨੂੰ।
ਕਿਹੜਾ ਜਿਹੜਾ ਕੋਲਡ ਵਗ ਗਿਆ ਸੀ?
ਕੋਲਡ ਵਗ ਜਾ
ਓਏ, ਇਹ ਸਾਲਾ ਫਿਰ ਬਾਹਰ ਕਿਵੇਂ ਬਹਿ ਗਿਆ ਅੱਜ?
ਹਾਂ, ਹੋ ਗਿਆ ਛੋਟਾ ਇੱਕ ਐ ਨਾਟ ਗਿਆ ਨਾ।
ਲਾ ਹਟ, ਛੋਟੇ ਨੇ ਖਿੱਚਤੀ ਰੇਸ ਓਏ। ਛੋਟਾ ਚੱਲ ਪਿਆ ਬਚਾ ਦੇ ਕੋਈ ਜਿਹੜਾ ਹੁਣ ਦਿਖਾਇਆ ਸੀ ਵੀਡੀਓ ਚ ਅੱਖਾਂ 'ਚ। ਚੱਲ ਦੇ ਦੇ ਗੇੜਾ ਇੱਕ ਅੱਧਾ।
ਯਾਰ ਬਿਮਾਰੀਆਂ ਚ ਬਾਹਲਾ ਨਿਕਲਿਆ, ਸੰਘਰਸ਼ ਬਾਹਲਾ ਲੜਿਆ ਇਹਨਾਂ ਨੇ।
ਹੈ ਸੰਘਰਸ਼ ਵਾਲਾ ਲੜਿਆ ਨੇ ਜ਼ਿੰਦਗੀ ਦਾ। ਆ ਗਈ ਦੂਜੀ ਪੱਠੀ ਬੱਚਾ ਬੈਠਣ। ਉਹ ਬੱਚਾ ਫਿਰ ਪਿੰਡ 'ਚ ਕਿਵੇਂ ਬਹਿਣ ਲੱਗ ਗਿਆ ਯਾਰ? ਤਾਂ ਸਿੱਧਾ ਆਉਂਦਾ ਸੀ ਯਾਰ।
ਉਧਰ ਨਾ ਉਹਦੇ ਲਾ ਗਿਆ ਉਹ ਪੈਰ, ਕੋਲਡ ਪੈਰ, ਨਾ ਨਾ ਕੋਲਡ ਪੈਰ ਲਾ ਗਿਆ ਉਹ ਬਾਹਰੇ।
ਜ਼ੋਰ ਲਾ ਗਿਆ ਹਨਾ, ਉਹ ਵੀ ਜ਼ੋਰ ਵੀ ਲੱਗ ਗਿਆ ਤੇ ਉਹਦੇ ਕਰਕੇ ਹੀ ਹੋ ਗਿਆ ਉਹਨਾਂ ਨੂੰ ਕਰਨ ਲੱਗਾ। ਆ ਗਿਆ ਆ ਸੀ ਬਈ ਬੱਚਾ ਜਿਹੜਾ ਕੋਲਡ ਵਗ ਗਿਆ ਸੀ ਉਹਦਨੇ, ਤੇ ਕੋਲਡੋਂ ਆ ਗਿਆ ਸੀ ਫਿਰ ਭਾ ਸੌਰੀ ਆਇਆ ਨਹੀਂ ਸੀ, ਫੜ ਕੇ ਲਿਆਂਦਾ ਸੀ ਇਹ। ਲਓ, ਕਰੋ ਸ਼ੌਂਕ ਬਈ। ਆਪਾਂ ਵਲੌਗ ਪਾਇਆ ਕਰੀਏ ਬਈ, ਜਰੂਰ ਦੱਸੋ ਕਮੈਂਟਾਂ 'ਚ। ਆਹ ਤਾਂ ਆਪਾਂ ਸ਼ੌਂਕ ਜਿਹਾ ਕਰਾਇਆ, ਫਿਰ ਆਪਾਂ ਪ੍ਰੋਪਰ ਵਲੌਗ ਬਣਾ ਕੇ ਪਾਇਆ ਕਰਾਂਗੇ। ਤੇ ਆਪਣੀ ਇੰਸਟਾ ਆਈਡੀ ਗੁਰਪ੍ਰੀਤ ਮੰਗਿਆਲ ਨੂੰ ਬਈ ਜਰੂਰ ਸਬਸਕ੍ਰਾਈਬ ਕਰ, ਸੌਰੀ ਫੋਲੋ ਕਰ ਲਿਓ, ਤੇ ਉਹ ਤੇ ਆਪਾਂ ਅਪਡੇਟ ਦਿੰਦੇ ਰਹਿੰਦੇ ਆ। ਤੇ YouTube channel ਨੂੰ ਆਪਣੇ ਨੂੰ ਬਈ ਇੰਟਰਵਿਊ ਸਾਰੀਆਂ ਦੇਖ ਲਿਓ। ਧੰਨਵਾਦ ਬਈ ਸਾਰਿਆਂ ਦਾ। ਬੱਚਿਆਂ ਨੂੰ ਫੀਡ ਦਿੰਨੇ ਆਪਾਂ ਪਹਿਲਾਂ ਤਾਂ।
ਫੀਡ ਨਹੀਂ ਹੈਗੀ ਇਹ,
ਹਾਂ, ਆਹ ਫੀਡ ਉਹੀ ਆਪਦੀ ਦੇਸੀ ਫੀਡ ਹੀ ਬਣਾਈ ਆਪਦੀ, ਫਿਰ ਫੀਡ ਹੀ ਕਹਿੰਦੇ ਨੇ ਆਪਾਂ।
ਜਿਹੜਾ ਘਰੇ ਦਾਣਾ ਬਣਾਇਆ ਉਹ ਆ।
ਇੱਕ ਤਾਂ ਬਈ ਮੁਰਗਿਆਂ ਵਾਲੀ ਫੀਡ ਹੁੰਦੀ ਆ, ਅਸੀਂ ਉਹ ਨਹੀਂ, ਇਹ ਅਸੀਂ ਮਤਲਬ ਕਾਫੀ ਚੀਜ਼ਾਂ ਪਾਈਆਂ ਨੇ। ਵੀਰੇ ਕੀ ਕੀ ਪਾਇਆ ਇਹ 'ਚ?
ਜੱਗੀ ਦੱਸੋ ਤਾਂ।
ਜੱਗੀ ਕੀ ਕੀ ਪਾਇਆ ਹੈ?
ਸੋਇਆਬੀਨ, ਮੂੰਗੀ, ਮੋਠ, ਬਦਾਮ ਤੇ
ਮਸਰ ਜਿਹੜੀ ਪਾਈ ਨੇ।
ਮਾਸ਼ਰ।